ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਤੇਜ਼ ਰਫ਼ਤਾਰ ਨੂੰ ਸਬਸਕ੍ਰਾਈਬ ਕਰੋ।
ਠੀਕ ਹੈ ਬਾਈ ਜੀ, ਸਾਰੇ ਦੀਂਹਦੇ ਆ। ਹੂੰ।
ਮਗਰ ਕਰਿਆ ਰਾਜੂ, ਮਗਰ ਥੋੜਾ ਜਿਹਾ।
ਦਿੱਲੀ 'ਚ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤੇ ਹੁਣੇ ਹੁਣੇ ਜੇ ਜਾਣਕਾਰੀ ਮਿਲੀ ਹੈ, ਸਰਹਿੰਦ ਕੋਲ ਇੱਕ ਬਲਾਸਟ ਹੋਇਆ ਰੇਲ ਗੱਡੀ ਦਾ। ਇਹ ਬੜੀ ਚਿੰਤਾ ਦਾ ਵਿਸ਼ਾ ਹੈ, ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ। ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਚਰਮਰਾ ਕੇ ਰਹਿ ਗਈ ਹੈ ਔਰ ਆਮ ਆਦਮੀ ਪਾਰਟੀ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਭਾਰਤੀ ਜਨਤਾ ਪਾਰਟੀ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ ਔਰ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਸਾਡੇ ਸਾਰੇ ਪੰਜਾਬੀਆਂ ਵੱਲੋਂ ਬੜਾ ਸਿੱਧਾ ਸੰਦੇਸ਼ ਹੈ ਕਿ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦਿਆਂਗੇ, ਆਪਸੀ ਭਾਈਚਾਰੇ ਨੂੰ ਕੋਈ ਢਾਹ ਨਹੀਂ ਲੱਗਣ ਦਿਆਂਗੇ ਔਰ ਸਾਰੇ ਪੰਜਾਬੀ ਇਕਮੁੱਠ ਹੋ ਕੇ ਇਸ ਤਰ੍ਹਾਂ ਦੀਆਂ ਸ਼ਕਤੀਆਂ ਦਾ ਮੁਕਾਬਲਾ ਕਰਾਂਗੇ। ਹੁਣ ਮੈਂ ਆਉਣਾ ਅੱਜ ਦੇ ਵਿਸ਼ੇ ਦੇ ਉੱਤੇ। ਤੁਸੀਂ ਸਾਰੇ ਜਾਣਦੇ ਹੋ ਕਿ ਦੋ ਦਿਨ ਪਹਿਲਾਂ ਪੰਜਾਬ ਸਰਕਾਰ ਨੇ, ਕਹਿਣ ਨੂੰ ਤੇ ਉਹ ਮੁੱਖ ਮੰਤਰੀ ਸਿਹਤ ਯੋਜਨਾ ਹੈ, ਪਰ ਇਹਨਾਂ ਦੇ ਆਪ ਦੇ ਨੇਤਾ ਸਤਿੰਦਰ ਜੈਨ ਜੀ ਦੁਆਰਾ ਜਦੋਂ ਸਕੀਮ ਲਾਂਚ ਕੀਤੀ ਗਈ, ਇਹ ਕਹਿਣਾ ਕਿ ਕੇਜਰੀਵਾਲ ਸਿਹਤ ਯੋਜਨਾ ਹੈ, ਇੱਥੋਂ ਇਹ ਦੱਸਦਾ ਹੈਗਾ ਕਿ ਪੰਜਾਬ ਨੂੰ ਕੌਣ ਚਲਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਇਸ ਐਪਰੋਕਸੀ ਸਰਕਾਰ ਚਲਾਉਣ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਅਸੀਂ ਦੇਖ ਰਹੇ ਹਾਂ ਕਿ ਜਦੋਂ ਤੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਇੱਕ ਤੋਂ ਇੱਕ ਵੱਡਾ ਫਰੇਬ ਪੰਜਾਬ ਦੀ ਜਨਤਾ ਨਾਲ ਕਰ ਰਹੀ। ਦੇਖਣ 'ਚ ਬੜੀ ਲੁਭਾਵਣੀ ਸਕੀਮ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਿ ਦਸ ਲੱਖ ਦਾ ਮੁਫਤ ਇਲਾਜ ਹਰ ਇੱਕ ਵਿਅਕਤੀ ਨੂੰ ਮਿਲ ਸਕਦਾ ਹੈ। ਲਗਭਗ ਪੈਂਹਠ ਲੱਖ ਫੈਮਿਲੀਜ਼ ਔਰ ਤਿੰਨ ਕਰੋੜ ਦੀ ਜਨਸੰਖਿਆ ਨੂੰ ਕਵਰ ਕਰਨ ਦਾ ਇਹ ਪਲਾਨ ਹੈ ਇਹਨਾਂ ਦਾ। ਔਰ ਇਹ 'ਚ ਤੇਈ ਸੌ ਦੇ ਕਰੀਬ ਕਹਿੰਦੇ ਨੇ ਜੀ ਅਸੀਂ ਬਿਮਾਰੀਆਂ ਕਵਰ ਕਰਾਂਗੇ। ਲੇਕਿਨ ਮਨ ਨੂੰ ਬੜੀ ਚਿੰਤਾ ਹੁੰਦੀ ਹੈ ਕਿ ਕਿੰਨਾ ਕੁ ਪੰਜਾਬ ਦੀ ਜਨਤਾ ਨੂੰ ਮੂਰਖ ਬਣਾਉਣਗੇ। ਮਤਲਬ ਕਿਆ ਇਹਨਾਂ ਨੇ ਸੋਚ ਲਿਆ ਕਿ ਸਾਰੇ ਪੰਜਾਬੀ ਕਮਲੇ ਨੇ? ਕਿਆ ਸਾਰੇ ਪੰਜਾਬੀ ਮੂਰਖ ਨੇ? ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਤੁਸੀਂ ਉਸ ਸਕੀਮ ਦੇ ਵਿੱਚ ਜਾਓਗੇ ਤੇ ਜਿਹੜਾ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਨਾਲ ਐਗਰੀਮੈਂਟ ਕੀਤਾ ਇਹਨਾਂ ਨੇ, ਉਹ ਇੱਕ ਲੱਖ ਤੱਕ ਦਾ ਕੀਤਾ ਕਿ ਇੱਕ ਲੱਖ ਤੱਕ ਦੀ ਇੰਸ਼ੋਰੈਂਸ ਜਿਹੜੀ ਹੈਗੀ ਹੈ ਉਹ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਦੇ ਨਾਲ ਕੀਤੀ ਹੈ, ਤੇ ਬਾਕੀ ਦਾ ਨੌਂ ਲੱਖ ਦਾ ਖਰਚਾ ਕੌਣ ਦੇਗਾ? ਬਾਕੀ ਦਾ ਨੌਂ ਲੱਖ ਦਾ ਖਰਚਾ ਕੌਣ ਦੇਗਾ? ਕਿਆ ਇਸ ਦਾ ਜਵਾਬ ਪੰਜਾਬ ਸਰਕਾਰ ਕੋਲ ਹੈਗਾ? ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਜਿਹੜੀ ਆਪ ਸਰਕਾਰ ਜਿਹੜੀ ਹੈਗੀ ਹੈ ਉਹ ਖੁਦ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਰੁਪਈਆ ਹੁਣ ਤੱਕ ਲੋਨ ਲੈ ਚੁੱਕੀ ਹੈ ਔਰ ਤਨਖਾਹਾਂ ਦੇਣ ਵਾਸਤੇ ਆ ਜਨਵਰੀ, ਫਰਵਰੀ, ਮਾਰਚ ਅੱਠ ਹਜ਼ਾਰ ਕਰੋੜ ਰੁਪਈਆ ਹੋਰ ਲੋਨ ਲੈਣ ਵਾਲੀ ਹੈ। ਤੇ ਕਿਆ ਉਹ ਪ੍ਰਤੀ ਵਿਅਕਤੀ ਜੇ ਕਿਸੇ ਨੂੰ ਲੋੜ ਪੈ ਜਾਵੇ ਤੇ ਨੌਂ ਲੱਖ ਰੁਪਈਆ ਦੇਣ ਜੋਗੀ ਹੈਗੀ ਹੈ? ਅੱਜ ਇਹ ਪ੍ਰਸ਼ਨ ਸਾਰੇ ਪੰਜਾਬੀਆਂ ਦੇ ਮਨ 'ਚ ਉੱਠਦਾ ਹੈਗਾ। ਇਹ ਉਹ ਸਰਕਾਰ ਹੈ ਜਿਹਨੇ ਬਜਟ 'ਚ ਕੋਈ ਐਲੋਕੇਸ਼ਨ ਨਹੀਂ ਕੀਤੀ ਹੋਈ। ਜੇ ਅਸੀਂ ਇਹ ਨੌਂ ਲੱਖ ਦਾ ਵਰਕਆਊਟ ਕਰ ਲਈਏ, ਪੈਂਹਠ ਲੱਖ ਫੈਮਿਲੀਜ਼ ਦਾ, ਚਲੋ ਆਪਾਂ ਇਹ ਮੰਨ ਲਈਏ ਕਿ ਪੱਚੀ ਪਰਸੈਂਟ, ਤੀਹ ਪਰਸੈਂਟ, ਚਾਲੀ ਪਰਸੈਂਟ ਤੱਕ ਲੋਕਾਂ ਨੂੰ ਇੱਥੇ ਤੱਕ ਲੋੜ ਪੈ ਸਕਦੀ ਹੈ, ਤੇ ਆ ਕਿਆ ਪੰਜਾਬ ਦੇ ਬਜਟ 'ਚ ਇੰਨੀ ਪ੍ਰੋਵੀਜ਼ਨ ਹੈਗੀ ਹੈ? ਪਚਵੰਜਾ ਸੌ ਕਰੋੜ ਦਾ ਤੇ ਸਾਰਾ ਬਜਟ ਹੈ ਹੈਲਥ ਦਾ।
ਤੇ ਪੈਂਹਠ ਲੱਖ ਫੈਮਿਲੀਜ਼ ਨੂੰ ਤੁਸੀਂ ਨੌ ਨਾਲ ਗੁਣਾ ਕਰ ਲਓ, ਚਾਲੀ ਪਰਸੈਂਟ ਘਟਾ ਵੀ ਤੀਹ ਲੱਖ ਨੂੰ ਵੀ ਕਰ ਲਓ ਨੌ ਨਾਲ, ਤੇ ਕਿੰਨਾ ਬਣਦਾ ਜਰਾ ਆਪ ਹਿਸਾਬ ਲਾ ਲਓ। ਮਤਲਬ ਕਿਆ ਮੂਰਖ ਬਣਾਉਣ ਦੀ ਗੱਲ ਕਰ ਰਹੇ ਨੇ? ਕਿਆ ਲੋਲੀਪੌਪ ਦੇ ਕੇ ਤੁਸੀਂ ਗੁਜ਼ਾਰਾ ਕਰ ਲੋਗੇ? ਫਿਰ ਉਸ ਦੇ ਬਾਅਦ ਭਾਰਤੀ ਜਨਤਾ ਪਾਰਟੀ ਬੜੀ ਸਪਸ਼ਟ ਸ਼ਬਦਾਂ 'ਚ ਦੱਸਦੀ ਹੈ ਕਿ ਟੋਟਲ ਫਰਾਡ ਹੈ, ਲੋਕਾਂ ਦੀਆਂ ਭਾਵਨਾ ਨਾਲ ਇੱਕ ਵਾਰੀ ਫੇਰ ਖਿਲਵਾੜ ਕਰਨ ਦਾ ਪ੍ਰਯਾਸ ਹੈ ਆਮ ਆਦਮੀ ਪਾਰਟੀ ਦੁਆਰਾ। ਔਰ ਉਹ ਕਹਿੰਦੇ ਨੇ ਕਿ ਚਾਰ ਮਹੀਨੇ ਤੱਕ ਅਸੀਂ ਰਜਿਸਟ੍ਰੇਸ਼ਨ ਚਲਾਵਾਂਗੇ। ਤੇ ਪੀਰੀਅਡ ਕਿਹੜਾ ਰਹਿ ਗਿਆ ਤੁਹਾਡੀ ਸੱਤਾ ਦਾ? ਕਿਹੜੇ ਵੇਲੇ ਸਕੀਮ ਗਰਾਊਂਡ ਦੇ ਉੱਤੇ ਇੰਪਲੀਮੈਂਟ ਹੋਏਗੀ? ਇਹ ਇੱਕ ਹੋਰ ਵੱਡਾ ਪ੍ਰਸ਼ਨ ਚਿੰਨ੍ਹ ਹੈਗਾ ਉਹਨਾਂ ਦੀ ਸਕੀਮ ਦੇ ਉੱਤੇ। ਇਸ ਸਕੀਮ ਦੀ ਇੰਪਲੀਮੈਂਟੇਸ਼ਨ ਤੇ ਮੈਂ ਬਾਅਦ ਚ ਆਉਣਾ, ਪਹਿਲਾਂ ਅਸੀਂ ਇੱਕ ਸਮਝ ਲਈਏ ਕਿ ਇਹ ਉਹ ਸਰਕਾਰ ਹੈ ਜਿਹਦੇ ਕੋਲ ਦਵਾਨੀ, ਜੇ ਪੰਜਾਬੀ ਚ ਕਹਿੰਦੇ ਨਾ ਜ਼ਹਿਰ ਖਾਣ ਨੂੰ ਪੈਸਾ ਹੈ ਨਹੀਂ, ਇਹ ਉਹ ਸਰਕਾਰ ਹੈ। ਚਾਲੀ ਕਰੋੜ ਰੁਪਇਆ ਪੀਏਯੂ ਦੀ ਗ੍ਰਾਂਟ ਦਾ ਰਹਿੰਦਾ, ਸਾਲ ਖਤਮ ਹੋਣ ਲੱਗਾ। ਏਡਡ ਸਕੂਲਾਂ ਦੀ ਪਿਛਲੇ ਦੋ ਸਾਲ ਤੋਂ ਉਹਨਾਂ ਦੇ ਟੀਚਰਸ ਨੂੰ ਤਨਖਾਹ ਨਹੀਂ ਮਿਲੀ ਪਿਛਲੇ ਛੇ ਮਹੀਨੇ ਤੋਂ। ਕਿਆ ਇਹਨਾਂ ਨੇ ਸੋਚਿਆ ਕਿ ਪਿਛਲੇ ਛੇ ਸੱਤ ਮਹੀਨੇ ਤੋਂ ਜੋ ਤੁਸੀਂ ਏਡਡ ਸਕੂਲ ਦੇ ਟੀਚਰਸ ਨੂੰ ਤਨਖਾਹ ਨਹੀਂ ਦਿਓਗੇ, ਉਹਨਾਂ ਦੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਹੋਏਗਾ, ਉਹਨਾਂ ਦਾ ਘਰ ਗੁਜ਼ਾਰਾ ਕਿਵੇਂ ਚੱਲੇਗਾ? ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਜਿਹੜੇ ਵਰਕਰਸ ਨੇ ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਸਕੀਆਂ ਅਜੇ ਤੱਕ। ਲੋਕਲ ਬਾਡੀ EMPLOYEES ਦੇ ਉਹਨਾਂ ਦੀਆਂ ਵੀ ਤਨਖਾਹਾਂ ਹਜੇ ਤੱਕ ਸਰਕਾਰ ਨਹੀਂ ਦੇ ਪਾਈ। ਔਰ ਆਯੁਸ਼ਮਾਨ ਭਾਰਤ ਸਕੀਮ ਜਿਹੜੀ ਕਿ ਪੂਰੇ ਦੇਸ਼ ਭਰ ਵਿੱਚ ਬੜੀ ਸਫਲਤਾ ਨਾਲ ਚੱਲ ਰਹੀ ਹੈ, ਪੰਜਾਬ 'ਚ ਇੱਕ ਫੇਲਿਅਰ ਸਾਬਤ ਹੋ ਰਹੀ ਹੈ। ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਲਗਭਗ ਛੇ ਸੌ ਕਰੋੜ ਰੁਪਈਆ ਇਹ ਸਰਕਾਰ ਨੇ ਅਲੱਗ-ਅਲੱਗ ਹਸਪਤਾਲਾਂ ਦਾ ਦੇਣਾ, ਦਸ ਹਜ਼ਾਰ ਪੰਜ ਸੌ ਕਰੋੜ ਰੁਪਏ ਦੇ ਕਰੀਬ ਜਿਹੜਾ ਹੈਗਾ ਵਾ ਪੀਐਸਪੀਸੀਐਲ, ਸਾਡਾ ਜਿਹੜਾ ਇਲੈਕਟ੍ਰਿਸਿਟੀ ਬੋਰਡ ਜਿਹਨੂੰ ਕਹਿੰਦੇ ਆ ਆਪਾਂ, ਉਹਦਾ ਦੇਣਾ, ਸਾਢੇ ਸੱਤ ਸੌ ਕਰੋੜ ਰੁਪਈਆ ਪੀਆਰਟੀਸੀ ਔਰ ਪਨਬਸ ਨੂੰ ਜਿਹਨਾਂ ਨੇ ਭੈਣਾਂ ਨੂੰ ਫ੍ਰੀ ਬੱਸ ਦੀ ਸੇਵਾ ਦਿੱਤੀ ਹੈ, ਉਹਦਾ ਦੇਣਾ ਬਕਾਇਆ ਰਹਿੰਦਾ ਇਹਨਾਂ ਦਾ। ਔਰ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਪੰਜਾਬ ਸਰਕਾਰ ਦੇ EMPLOYEES ਨੂੰ ਪਿਛਲੇ ਦੋ ਸਾਲ ਤੋਂ ਕੋਈ ਡੀਏ ਨਹੀਂ ਦਿੱਤਾ ਇਹਨਾਂ ਨੇ।
ਸਕੂਲ ਆ ਠੰਡ ਖਤਮ ਹੋਣ ਵਾਲੀ ਆ ਗਈ, ਐਸੇ ਠੰਡ ਪੀਕ ਤੇ ਆ, ਹੋਰ ਪੰਦਰਾਂ ਦਿਨਾਂ ਨੂੰ ਠੰਡ ਖਤਮ ਹੋ ਜਾਣੀ ਹੈ, ਲੇਕਿਨ ਸਕੂਲ ਦੇ ਬੱਚਿਆਂ ਨੂੰ ਹਜੇ ਤੱਕ ਯੂਨੀਫਾਰਮ ਨਹੀਂ ਦੇ ਪਾਏ। ਇਹ ਸੈਸ਼ਨ ਖਤਮ ਹੋਣ ਵਾਲਾ ਹੋ ਗਿਆ, ਹਜੇ ਤੱਕ ਕਿਤਾਬਾਂ ਨਹੀਂ ਦੇ ਪਾਏ। ਔਰ ਭੈਣਾਂ ਦਾ ਹਜ਼ਾਰ ਰੁਪਏ ਤੇ ਪੈਂਡਿੰਗ ਹੈਗਾ ਹੀ ਹੈਗਾ, ਜਿਹੜਾ ਪਹਿਲੇ ਦਿਨ ਤੋਂ ਚੱਲਦਾ ਪਿਆ, ਹੁਣ ਤੇ ਲਗਭਗ ਪੰਜਾਹ ਹਜ਼ਾਰ ਰੁਪਏ ਦੇ ਕਰੀਬ ਪਹੁੰਚ ਗਿਆ। ਉਹ ਉਹ ਸਰਕਾਰ ਜਿਹੜੀ ਐਜੂਕੇਸ਼ਨਲ ਇੰਸਟੀਚਿਊਟਸ ਨੂੰ ਗ੍ਰਾਂਟ ਪੂਰੀ ਨਹੀਂ ਦੇ ਸਕਦੀ, ਉਹ ਸਰਕਾਰ ਜਿਹੜਾ ਬਿਜਲੀ ਬੋਰਡ ਦਾ ਬਕਾਇਆ ਨਹੀਂ ਚੁਕਾ ਸਕਦੀ, ਉਹ ਸਰਕਾਰ ਜਿਹੜਾ ਬੱਸਾਂ ਦੇ ਦੇਣਦਾਰੀ ਹੈਗੀ ਆ ਉਹ ਨਹੀਂ ਚੁਕਾ ਸਕਦੀ, ਸਕੂਲ ਦੇ ਬੱਚਿਆਂ ਨੂੰ ਯੂਨੀਫਾਰਮ ਨਹੀਂ ਦੇ ਸਕਦੀ, ਕਿਤਾਬਾਂ ਨਹੀਂ ਦੇ ਸਕਦੀ, ਮਿਡ ਡੇ ਮੀਲ ਦਾ ਪੈਸਾ ਨਹੀਂ ਦੇ ਸਕਦੀ, ਇਹ ਸਰਕਾਰ ਇਹ ਕਹੇ ਕਿ ਮੈਂ ਨੌਂ ਲੱਖ ਤੱਕ ਦਾ ਖਰਚਾ ਵਹਨ ਕਰ ਲਾਂਗੀ ਲੋਕਾਂ ਦਾ, ਇਹ ਆਪਣੇ ਆਪ 'ਚ ਇੱਕ ਮਜ਼ਾਕ ਹੈ, ਬੇਹੂਦਾ ਮਜ਼ਾਕ ਕੀਤਾ ਗਿਆ ਹੈ ਪੰਜਾਬ ਦੀ ਜਨਤਾ ਦੇ ਨਾਲ। ਸਰਕਾਰ ਨੂੰ ਇਸ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਉਹ ਕਿੱਥੋਂ ਆਊਗਾ ਉਹ ਪੈਸਾ, ਜਿਹੜੇ ਬਾਕੀ ਦੇਣ ਵਾਲੇ ਉਹ ਕਿੱਥੋਂ ਦੇਣੇ ਨੇ, ਜਿਹੜੇ ਲੋਨ ਤੇ ਲੋਨ ਚੱਕ ਰਹੇ ਉਹ ਕੌਣ ਚੁਕਾਏਗਾ, ਔਰ ਇਸ ਸਕੀਮ ਦੀ ਇੰਪਲੀਮੈਂਟੇਸ਼ਨ ਕਿਵੇਂ ਹੋਏਗੀ, ਇਹਦੇ ਬਾਰੇ ਪੰਜਾਬ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਭਾਰਤੀ ਜਨਤਾ ਪਾਰਟੀ ਦਾ ਮੰਨਣਾ ਹੈ ਕਿ ਟੋਟਲ ਔਰ ਟੋਟਲ ਇੱਕ ਹੋਰ ਫਰਾਡ ਹੈ ਜੋ ਪੰਜਾਬ ਦੀ ਜਨਤਾ ਨਾਲ ਕੀਤਾ ਜਾ ਰਿਹਾ ਹੈ। ਦੂਸਰੀ ਚੀਜ਼ ਹੈ, ਮੈਂ ਹੈਰਾਨ ਹੋਣਾ ਕਿ ਕੀ ਸੋਚ ਕੇ ਲੋਕ ਕਿੰਨਾ ਕਿ ਯਾਰ, ਮਤਲਬ ਮਨ ਨੂੰ ਪੀੜਾ ਹੁੰਦੀ ਹੈ ਕਿ ਦਿੱਲੀ ਵਾਲੇ ਆ ਕੇ ਪੰਜਾਬੀਆਂ ਤੇ ਰਾਜ ਕਰਨਗੇ ਔਰ ਪੰਜਾਬੀ ਸਾਡੇ ਮੰਤਰੀ, ਸਾਡੇ ਐਮਐਲਏ, ਸਾਡੇ ਮੁੱਖ ਮੰਤਰੀ ਇੱਕ ਮੁਖੌਟਾ ਬਣ ਕੇ ਰਹਿ ਜਾਣਗੇ। ਮੈਂ ਅੱਜ ਹੀ ਪੜ੍ਹ ਰਿਹਾ ਸੀ ਇਹਨਾਂ ਦੇ ਸਪੋਕਸਪਰਸਨ ਦੀ ਸਟੇਟਮੈਂਟ, ਉਹ ਕਹਿੰਦਾ ਹੈ ਕਿ ਜਿਹੜਾ ਵੀ ਸ਼ਹਿਰੀ ਇਹ ਫ੍ਰੀ ਟ੍ਰੀਟਮੈਂਟ ਲਵੇਗਾ, ਚਾਹੇ ਗਵਰਨਮੈਂਟ ਚਾਹੇ ਪ੍ਰਾਈਵੇਟ ਸਕੂਲ ਹਸਪੀਟਲ ਤੋਂ, ਪੰਦਰਾਂ ਦਿਨ ਦੇ ਵਿੱਚ ਵਿੱਚ ਉਹਦੀ ਪੇਮੈਂਟ ਉਸ ਹਸਪੀਟਲ ਨੂੰ ਹੋਏਗੀ। ਜਿਹਦੇ ਕੋਲ ਜ਼ਹਿਰ ਖਾਣ ਨੂੰ ਪੈਸੇ ਨਹੀਂ, ਉਹ ਹਸਪੀਟਲ ਦੀਆਂ ਪੇਮੈਂਟਾਂ ਕਰ ਦੇਗਾ, ਜਦਕਿ ਆਲਰੇਡੀ ਆਯੁਸ਼ਮਾਨ ਦਾ ਛੇ ਸੌ ਕਰੋੜ ਦੇਣਾ ਰਹਿੰਦਾ ਹੈ। ਔਰ ਇਹ 'ਚ ਕੀ ਕਹਿ ਰਹੇ ਨੇ ਕਿ ਅਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਹਸਪੀਟਲਸ ਨੂੰ ਮਰੀਜ਼ ਦੇ ਇਲਾਜ ਦੀ ਪੇਮੈਂਟ ਕਰ ਦਿਆਂਗੇ। ਕੌਣ ਕਰੇਗਾ? ਸੁਭਾਵਿਕ ਹੈ ਜੇ ਇੱਕ ਲੱਖ ਤੋਂ ਘੱਟ ਹੋਏਗਾ ਤਾਂ ਇੰਸ਼ੋਰੈਂਸ ਕੰਪਨੀ ਕਰੇਗੀ, ਲੇਕਿਨ ਜੇ ਇੱਕ ਲੱਖ ਤੋਂ ਉੱਪਰ ਹੈਗਾ ਤੇ ਫਿਰ ਤੇ ਸਟੇਟ ਗਵਰਨਮੈਂਟ ਨੇ ਕਰਨਾ ਨਾ।
ਉਹਦਾ ਪ੍ਰਾਵਧਾਨ ਕਿੱਥੇ ਕੀਤਾ ਗਿਆ ਇਹਨਾਂ ਨੇ? ਕਿੱਥੋਂ ਲਿਆਣਗੇ ਪੈਸੇ? ਔਰ ਕਹਿੰਦੇ ਅਸੀਂ ਸਾਢੇ ਅੱਠ ਸੌ ਹਸਪਤਾਲ ਜਿਹੜੇ ਹੈਗੇ ਪੈਨਲ ਕਰ ਲਏ ਜੀ, ਸਰਕਾਰੀ ਪ੍ਰਾਈਵੇਟ, ਪ੍ਰਾਈਵੇਟ ਵਾਲੇ ਦੇ ਧੌਣ ਤੇ ਗੋਡਾ ਰੱਖਿਆ ਹੋਇਆ ਕਿ ਬਈ ਆਪਣੇ ਆਪ ਨੂੰ ਐਮਪੈਨਲ ਕਰੋ। ਲੇਕਿਨ ਕਿੰਨੀ ਦੇਰ ਤੱਕ ਚੱਲੇਗਾ ਇਹ ਝੂਠ? ਦੂਸਰਾ ਇੱਕ ਹੋਰ ਇਹਨਾਂ ਦਾ ਫਰਾਡ ਹੈ, ਉਹ ਇਹ ਹੈਗਾ, ਹੁਣ ਕਾਰਡ ਕਿਵੇਂ ਬਣੇਗਾ? ਕਾਰਡ ਉਹਦਾ ਬਣੇਗਾ ਜਿਸ ਨੂੰ ਆਮ ਆਦਮੀ ਪਾਰਟੀ ਦਾ ਵਲੰਟੀਅਰ ਸਲਿੱਪ ਦੇਵੇਗਾ, ਟੋਕਨ ਦੇਵੇਗਾ। ਇਹ ਮੈਂ ਕੋਈ ਐਵੇਂ ਨਹੀਂ ਕਹਿ ਰਿਹਾ, ਇਹ Punjab Department of Health and Family Welfare ਦਾ ਇਹ ਡਾਇਰੈਕਸ਼ਨਾਂ ਨੇ ਸਾਰਿਆਂ ਨੂੰ। ਕੀ ਕਹਿੰਦੀਆਂ ਨੇ? ਯੂਥ ਕਲੱਬ ਅੱਜ ਤੋਂ ਤੁਹਾਡੇ ਕੇਂਦਰ ਲਈ ਕੰਮ ਕਰੇਗਾ ਔਰ ਉਹ ਕੇ ਵਾਈ ਸੀ ਵਗੈਰਾ ਜਿਹੜਾ ਹੈਗਾ ਸਲਿੱਪਾਂ ਵੰਡਣ ਦਾ ਕੰਮ ਕਰੇਗਾ, ਯਾਨੀ ਕਿ ਉਹ ਟੋਕਨ ਜਿਹੜਾ ਦੇਣਾ ਹੈਗਾ।
ਸਲਿੱਪਾਂ ਵੰਡਣਾ ਸ਼ੁਰੂ।
ਇਹ ਯੂਥ ਕਲੱਬ ਕੌਣ ਹੈ ਵੀ? ਤੁਹਾਨੂੰ ਯਾਦ ਹੋਏਗਾ ਜਦੋਂ ਭਾਰਤੀ ਜਨਤਾ ਪਾਰਟੀ ਨੇ ਪਿੰਡ ਪਿੰਡ ਜਾ ਕੇ ਮੋਦੀ ਸਰਕਾਰ ਦੀਆਂ ਸਹੂਲਤਾਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਸੀਗਾ, ਇਹਨਾਂ ਨੇ ਸਾਡੇ ਕੈਂਪ ਬੰਦ ਕਰਾਏ ਸੀਗੇ, ਇਹ ਕਹਿ ਕੇ ਕਿ ਡਾਟਾ ਚੋਰੀ ਹੋਏਗਾ, ਉਹਦਾ ਕੌਣ ਜ਼ਿੰਮੇਵਾਰ ਹੈ? ਜਦ ਕਿ ਇਹ ਸਾਰਾ ਕੰਮ ਸੀਐਸਸੀ ਸੈਂਟਰ ਕਰ ਰਿਹਾ ਸੀਗਾ, ਭਾਰਤੀ ਜਨਤਾ ਪਾਰਟੀ ਕੇਵਲ ਲੋਕਾਂ ਨੂੰ ਫੈਸਿਲਿਟੇਟ ਕਰ ਰਹੀ ਸੀ ਉਸ ਸੈਂਟਰ ਤੱਕ ਆਉਣ ਵਾਸਤੇ, ਕੋਈ ਹੋਰ ਕੁਝ ਨਹੀਂ ਸੀਗਾ, ਕੋਈ ਡਾਟਾ ਇਕੱਠਾ ਨਹੀਂ ਕੀਤਾ ਜਾ ਰਿਹਾ, ਆਨਲਾਈਨ ਉਹਦੇ ਤੇ ਅਪਲਾਈ ਹੁੰਦਾ ਸੀਗਾ। ਇਹ ਤੇ ਭਾਈ ਸਾਹਿਬ ਜਾ ਕੇ ਉਹਦਾ ਤੁਹਾਡਾ ਡਾਟਾ ਇਕੱਠਾ ਕਰਨਗੇ ਕਿ ਘਰ ਜਾ ਕੇ ਕੌਣ ਹੈ ਯੂਥ ਕਲੱਬ ਦੇ ਵਲੰਟੀਅਰ, ਇਹਨਾਂ ਕੋਲ ਡਾਟਾ ਕਿਸ ਹੈਸੀਅਤ ਨਾਲ ਜਾਏਗਾ, ਕਿਸ ਹੈਸੀਅਤ ਦੇ ਨਾਲ ਇਹ ਜਾ ਕੇ ਸਲਿੱਪਾਂ ਵੰਡਣਗੇ, ਇਹਨਾਂ ਕੋਲ ਕੀ ਸਰਕਾਰੀ ਜ਼ਿੰਮੇਵਾਰੀ ਹੈ? ਇਹ ਸਰਕਾਰੀ ਸਕੀਮ ਹੈ, ਫੈਸਿਲਿਟੇਸ਼ਨ ਕਰਨਾ ਇੱਕ ਚੀਜ਼ ਹੈ, ਲੇਕਿਨ ਜਾ ਕੇ ਸਲਿੱਪਾਂ ਵੰਡਣਗੇ ਔਰ ਇਹਨਾਂ ਦੀ ਸਲਿੱਪਾਂ ਦੇ ਉੱਤੇ ਹੀ ਕਾਰਡ ਬਣੇਗਾ, ਇਹ ਕੀ ਕਿਹਾ ਹੈ? ਹੁਣ ਉਹ ਡਾਟਾ ਚੋਰੀ ਨਹੀਂ ਹੋਏਗਾ? ਕਿਆ ਹੁਣ ਲੋਕਾਂ ਦੇ ਪੈਸੇ ਕੱਢੇ ਨਹੀਂ ਜਾ ਸਕਣਗੇ ਬੈਂਕ ਤੋਂ ਜੋ ਡਾਟਾ ਤੁਹਾਡੇ ਵਲੰਟੀਅਰਸ ਕੋਲ ਜਾਏਗਾ? ਭਾਰਤੀ ਜਨਤਾ ਪਾਰਟੀ ਇਸ ਦਾ ਜਵਾਬ ਮੰਗਦੀ ਹੈ ਤੁਹਾਡੇ ਔਰ ਲੋਕਾਂ ਨੂੰ ਵੀ ਚੇਤੰਨ ਕਰਦੇ ਹਾਂ ਕਿ ਇਹੋ ਜਿਹੇ ਵਲੰਟੀਅਰਸ ਤੋਂ ਸਾਵਧਾਨ ਰਹਿਣਾ। ਆਮ ਆਦਮੀ ਪਾਰਟੀ ਨੇ ਹਮੇਸ਼ਾ ਲੋਕਾਂ ਦੇ ਹੱਕਾਂ ਤੇ ਡੱਕਾ ਮਾਰਿਆ ਤੇ ਕਿਤੇ ਇਹ ਲੁਟੇਰੇ ਵੀ ਆ ਕੇ ਤੁਹਾਡਾ ਡਾਟਾ ਚੋਰੀ ਕਰਕੇ ਨਾ ਲੈ ਜਾਣ।
ਤੁਸੀਂ ਜਦੋਂ ਵੀ ਜਾਣਾ ਹੈ, ਸਿੱਧਾ ਸਰਵਿਸ ਸੈਂਟਰ ਦੇ ਉੱਤੇ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰਿਓ। ਆਪ ਦੇ ਵਲੰਟੀਅਰਸ ਨੂੰ ਮੂੰਹ ਨਾ ਲਾਈਓ। ਇਹ ਚੋਰੀ, ਡਕੈਤੀ ਸਭ ਕੁਝ ਕਰ ਸਕਦੇ ਨੇ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਮਨੀਸ਼ ਸਿਸੋਦੀਆ ਦਾ ਬਿਆਨ ਕਿ ਚੁਣਾਵ ਜਿੱਤਣ ਵਾਸਤੇ ਸਾਮ, ਦਾਮ, ਦੰਡ, ਭੇਦ, ਮਾਰ ਕੁੱਟ, ਚੋਰੀ, ਡਕੈਤੀ, ਜੋ ਕਰਨਾ ਪਵੇ ਕਰੋ, ਲੇਕਿਨ ਸੱਤਾ ਲਿਆਣੀ ਹੈ। ਉਹ ਸ਼ਬਦ ਅੱਜ ਹਰ ਪੰਜਾਬੀ ਦੇ ਕੰਨ 'ਚ ਅੱਜ ਤੱਕ ਗੂੰਜਦੇ ਨੇ। ਸੋ ਮੇਰੀ ਪੰਜਾਬੀਆਂ ਨੂੰ ਅਪੀਲ ਹੈ ਕਿ ਸਾਵਧਾਨ ਰਹਿਣਾ, ਇਹ ਝੂਠੇ ਔਰ ਫਰੇਬ ਦੀ ਰਾਜਨੀਤੀ ਕਰਨ ਵਾਲਿਆਂ ਤੋਂ ਵੀ ਸਾਵਧਾਨ ਰਹਿਣਾ ਔਰ ਕਿਸੇ ਤਰ੍ਹਾਂ ਦਾ ਡਾਟਾ ਇੰਡੀਵਿਜੂਅਲ ਬੰਦਿਆਂ ਨਾਲ ਕੋਈ ਸ਼ੇਅਰ ਨਾ ਕਰਿਓ। ਜੇ ਕਰਨਾ ਹੈ ਤੇ ਆਪਣੇ ਸਰਵਿਸ ਸੈਂਟਰ ਜਾ ਕੇ ਕਰਿਓ। ਸੋ ਇੰਨੀਆਂ ਗੱਲਾਂ ਤੁਹਾਡੇ ਸਾਹਮਣੇ ਲਿਆਣੀਆਂ ਸੀਗੀਆਂ ਕਿ ਸਕੀਮ ਜਿਹੜੀ ਹੈਗੀ ਹੈ ਟੋਟਲ ਇੱਕ ਫਰਾਡ ਸਾਬਿਤ ਹੋਣ ਵਾਲੀ ਹੈ, ਜਿਵੇਂ ਇਹਨਾਂ ਦੀਆਂ ਬਾਕੀ ਸਕੀਮਾਂ ਫਰਾਡ ਸਾਬਿਤ ਹੋਈਆਂ ਨੇ, ਔਰ ਕੇਵਲ ਔਰ ਕੇਵਲ ਚੁਣਾਵ ਨੂੰ ਦੇਖਦੇ ਹੋਏ ਲੋਕਾਂ ਨੂੰ ਭਰਮਾਉਣ ਵਾਸਤੇ ਇਹ ਸਕੀਮ ਲਿਆਂਦੀ ਗਈ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਇਹਦੀ ਇੰਪਲੀਮੈਂਟੇਸ਼ਨ ਹੈਗੀ ਹੈ ਗਰਾਊਂਡ ਤੱਕ ਪਹੁੰਚ ਪਾਏਗੀ।